Sundari ਕਾਂਡ ਗਿਆਰਾਂ। ਇੱਕ ਬੌਰੀਆਂ ਵਾਲਾ ਫ਼ਕੀਰ ਆਉਂਦਾ ਹੈ। ਲੰਮਾ ਚੋਗਾ ਹੈ, ਪਰ ਲੀਰਾਂ ਵੀ ਲਟਕਦੀਆਂ ਹਨ। ਠੂਠਾ ਹੱਥ ਅਤੇ ਖੁੱਲ੍ਹਾ ਤੰਬਾ ਤੇੜ ਹੈ। ਇੱਕ ਟੱਟੂ ਨਾਲ ਹੈ, ਜਿਸ ਪੁਰ ਕਦੀ ਚੜ੍ਹ ਬੈਠਦਾ ਹੈ ਅਤੇ ਕਦੀ ਤੁਰ ਪੈਂਦਾ ਹੈ। ਕਦੀ ਅਰਬੀ ਵਿੱਚ ਕੁਝ ਗਾਉਂਦਾ ਹੈ, ਕਦੀ ਫ਼ਾਰਸੀ ਵਿੱਚ। ਕਦੀ ਹੀਰ-ਰਾਂਝੇ ਦੇ ਟੱਪੇ, ਕਦੇ ਬਾਬਾ ਨਾਨਕ ਜੀ ਦੇ ਸਲੋਕ, ਪਰ ਇੱਕ ਤੁਕ ਵੱਡੇ ਪ੍ਰੇਮ ਨਾਲ ਗਾਉਂਦਾ ਹੈ, "ਮੇਰੋ ਸੁੰਦਰ ਕਹੋ ਮਿਲੈ ਕਿਤ ਗਲੀ।" ਇਹ ਨਦੀ ਦੇ ਰੁਖ਼ ਨੂੰ ਜਾ ਰਿਹਾ ਸੀ ਕਿ ਇੱਕ ਮੁਸਲਮਾਨ ਨੇ ਕਿਹਾ, "ਸਾਈਂ, ਏਧਰ ਨਾ ਜਾਈਂ, ਪੱਤਣ 'ਤੇ ਦੋਵੇਂ ਨਾਕੇ ਸਿੱਖਾਂ ਮੱਲੇ ਹੋਏ ਹਨ ਅਰ ਉਹਨਾਂ ਦੀ ਫ਼ੌਜ ਲੰਘ ਰਹੀ ਹੈ। ਤੁਸੀਂ ਓਧਰ ਨਾ ਜਾਣਾ, ਮਤਾਂ ਛੋਲਿਆਂ ਨਾਲ ਘੁਣ ਵਾਂਗੂੰ ਪਿਸ ਜਾਓਗੇ। ਸਾਈਂ: ਮਰਦੂਦ ਸਿੱਖ, ਬੰਦੇ ਸਾਈਂ ਦੇ, ਕਿੱਧਰ ਜਾਵਾਂ ਫਿਰ? ਮਨੁੱਖ: ਸਾਈਂ ਜੀ, ਔਹ ਹੇਠਲੀ ਪਗਡੰਡੀ ਔਹ ਹੇਠਲੀ ਪਗਡੰਡੀ ਪੈ ਜਾਓ, ਤਦ ਤੁਸੀਂ ਇੱਕ ਟਿਕਾਣੇ ਪਹੁੰਚੋਗੇ ਜਿੱਥੇ ਦੋ-ਚਾਰ ਬੇੜੀਆਂ ਵਾਲੇ ਮਲਾਹ ਲੁਕ ਕੇ ਜਾ ਬੈਠੇ ਹਨ। ਉੱਥੋਂ ਕਿਸੇ ਬੇੜੀ ਵਿੱਚ ਬੈਠ ਕੇ ਪਾਰ ਹੋ ਜਾਣਾ। ਸਾਈਂ: ਕੋਈ ਹੋਰ ਵੀ ਇਸ ਰਸਤੇ ਗਿਆ ਹੈ? ਮਨੁੱਖ: ਜੀ ਅੱਲ੍ਹਾ ਵਾਲੇ, ਤੁਹਾਥੋਂ ਅੱਗੇ ਹੀ ਅੱਗੇ ਇੱਕ ਮੁਗ਼ਲ ਕਬੀਲੇ ਸਮੇਤ ਲੰਘਿਆ ਹੈ। ਮੈਂ ਏਥੇ ਏਸੇ ਕਰਕੇ ਖਲੋਤਾ ਹਾਂ, ਜੇ ਕੋਈ ਬੰਦਾ ਰੱਬ ਦਾ ਪਾਰ ਹੋਣਾ ਚਾਹੇ ਤਾਂ ਉਸਨੂੰ ਏਧਰ ਘੱਲਾਂ ਤੇ ਸਿੱਖਾਂ ਤੋਂ ਬਚਾ ਦਿਆਂ। ਸਾਈਂ: ਪੱਤਣ ਉੱਤੇ ਸਿਪਾਹੀ ਹੁੰਦੇ ਹਨ? ਮਨੁੱਖ: ਉਹ ਸਿੱਖਾਂ ਨੇ ਆਉਂਦੇ ਸਾਰ ਅੰਦਰ ਡੱਕ ਦਿੱਤੇ ਹਨ। ਫ਼ਕੀਰ ਹੁਰੀਂ ਸਿੱਖਾਂ ਦੇ ਨਾਮ ਥੋਂ ਅਜਿਹੇ ਡਰੇ ਜੋ ਟੱਟੂ 'ਤੇ ਪਲਾਕੀ ਮਾਰ ਉਸ ਨੂੰ ਪਏ ਪਾ ਦਿੱਤਾ ਅਰ ਝੱਟ-ਪੱਟ ਪੱਤਣ ਉੱਤੇ ਪਹੁੰਚ ਗਏ। ਅੱਗੋਂ ਕੀ ਦੇਖਦੇ ਹਨ ਕਿ ਇੱਕ ਬੇੜੀ ਹੈ ਅਰ ਉਸਦਾ ਪੂਰ ਪੂਰਾ ਹੋ ਗਿਆ ਹੈ। ਲੱਗੇ ਮਿੰਨਤਾਂ ਕਰਨ ਵਾਸਤੇ, ਅੱਲ੍ਹਾ ਪਾਕ ਦੇ, ਮੈਨੂੰ ਵੀ ਬਿਠਾ ਲਓ। ਉਸ ਬੇੜੀ ਵਿੱਚ ਇੱਕ ਸਰਦਾਰ ਤੇ ਬੇਗਮ ਦਾ ਡੋਲਾ ਸੀ। ਕੁਝ ਘੋੜੇ ਅਤੇ ਨੌਕਰ-ਚਾਕਰ ਵੀ ਸਨ। ਅਮੀਰ ਨੇ ਤਾਂ ਸਾਈਂ ਦੀ ਇੱਕ ਨਾ ਮੰਨੀ, ਪਰ ਮਲਾਹ ਲੋਕੀਂ ਫ਼ਕੀਰਾਂ ਥੋਂ ਬਹੁਤ ਡਰਦੇ ਹਨ, ਕਿਉਂਕਿ ਉਹਨਾਂ ਨੂੰ ਨਿਸ਼ਚਾ ਹੁੰਦਾ ਹੈ ਕਿ ਫ਼ਕੀਰਾਂ ਦੀ ਬਦਦੁਆ ਨਾਲ ਬੇੜੇ ਡੁੱਬ ਜਾਂਦੇ ਹਨ। ਗੱਲ ਕਾਹਦੀ, ਮਲਾਹ ਦੇ ਕਹਿਣ ਪੁਰ ਵਿਚਾਰੇ ਨੂੰ ਥਾਂ ਮਿਲ ਗਈ। ਟੱਟੂ ਵੀ ਇੱਕ ਨੁੱਕਰੇ ਖੜ੍ਹਾ ਕਰ ਦਿੱਤਾ ਤੇ ਮਲਾਹ ਨੇ ਸਾਈਂ ਦਾ ਨਾਉਂ ਲੈ ਬੇੜਾ ਠੇਲ੍ਹ ਦਿੱਤਾ। ਇਸ ਵੇਲੇ ਅਕਾਸ ਵਿੱਚ ਕਿਤੇ-ਕਿਤੇ ਬੱਦਲ ਸਨ ਅਰ ਪੌਣ ਸਹਿਜੇ-ਸਹਿਜੇ ਵਗ ਰਹੀ ਸੀ। ਫ਼ਕੀਰ ਹੁਰੀਂ ਮਸਤੀ ਵਿੱਚ ਆ ਕੇ ਲੱਗੇ ਕੁਰਾਨ ਸ਼ਰੀਫ਼ ਦੀਆਂ ਆਇਤਾਂ ਗਾਉਣ। ਉਸ ਮਸਤੀ ਵਿੱਚ ਕਿਤੇ ਇਹ ਟੱਪਾ ਵੀ ਗਾਉਂ ਗਏ, "ਮੇਰੋ ਸੁੰਦਰ ਕਹੋ ਮਿਲੇ ਕਿਤ ਗਲੀ।" ਸੱਚ-ਮੁੱਚ ਐਸ ਵੇਲੇ ਨਦੀ ਦਾ ਸਮਾਂ, ਬੱਦਲ ਦੀ ਮੌਜ, ਹਵਾ ਦੇ ਠੌਂਕੇ ਤੇ ਫ਼ਕੀਰ ਦੀ ਮਸਤ ਲੈਅ ਇੱਕ ਜਾਦੂ ਸੀ। ਸਾਰੇ ਜਣੇ ਮਸਤ ਹੋ ਗਏ ਅਰ ਫ਼ਕੀਰ ਉੱਤੇ ਡਾਢੇ ਪ੍ਰਸੰਨ ਹੋਏ। ਅਮੀਰ ਹੁਰੀਂ ਵੀ ਸਰੂਰ ਵਿੱਚ ਸਿਰ ਹਿਲਾਉਣ ਲੱਗ ਪਏ, ਪਰ ਬੇਗਮ ਸਾਹਿਬ ਨੂੰ ਖ਼ਬਰੇ ਕੀ ਬੈਰਾਗ ਆਇਆ ਕਿ ਅਜਿਹਾ ਡੂੰਘਾ ਅਰ ਦਰਦ ਭਰਿਆ ਹੋਇਆ ਠੰਡਾ ਸਾਹ ਲਿਆ ਕਿ ਸਾਈਂ ਹੁਰੀਂ ਮਸਤੀ ਭੁੱਲ ਕੇ ਤ੍ਰਭਕ ਉੱਠੇ ਅਰ ਲਾਹੌਲ ਵਲਾ ਕੁਵਤ ਪੁਕਾਰਨ ਲੱਗ ਪਏ।
ਪਰ ਅਮੀਰ ਇਹ ਹਾਲ ਵੇਖ ਕੇ ਬੋਲਿਆ, "ਸਾਈਂ ਜੀ, ਖ਼ੈਰ ਮਿਹਰ ਹੈ, ਤੁਸੀਂ ਗਾਵੀਂ ਚੱਲੋ, ਛੇਕੜਲਾ ਟੱਪਾ ਜ਼ਰਾ ਫੇਰ ਲੈਅ ਨਾਲ।" ਸਾਈਂ ਹੋਰਾਂ ਨੇ ਫਿਰ ਸੁਰ ਲਾਈ ਤੇ ਤੁਕ ਗਾਵੀ। ਫੇਰ ਬੇਗਮ ਸਾਹਿਬ ਨੇ ਹਉਕਾ ਭਰਿਆ ਅਰ ਨਾਲ ਹੀ ਇਹ ਗੱਲ ਮੂੰਹੋਂ ਨਿਕਲੀ, "ਸ਼ੌਕ।" ਹੁਣ ਫ਼ਕੀਰ ਹੋਰੀਂ ਸਭੇ ਰਾਗ ਛੱਡ ਕੇ ਅਮੀਰ ਨੂੰ ਆਖਣ ਲੱਗੇ, "ਤੂੰ ਕਾਫ਼ਰ ਹੈਂ ਜੋ ਬੀਵੀ ਨੂੰ ਤੰਗ ਕਰਦਾ ਹੈਂ। ਖ਼ੁਦਾ ਪਾਕ ਦਾ ਹੁਕਮ ਆਪਣੀ ਔਰਤ ਉੱਤੇ ਸਖ਼ਤੀ ਕਰਨ ਦਾ ਨਹੀਂ।" ਅਮੀਰ ਨੇ ਉਸ ਨੂੰ ਬਹੁਤ ਕੁਝ ਸਮਝਾਇਆ, ਪਰ ਸਾਈਂ ਹੋਰੀਂ ਬੇਤੁਕੀਆਂ ਲਾਈਂ ਗਏ। ਕੰਨ ਡੋਲੇ ਵੱਲ ਸਨ, ਮੂੰਹ ਅਮੀਰ ਵੱਲ ਸੀ। ਪਲ-ਪਲ ਮਗਰੋਂ ਡੋਲੇ ਵਿੱਚੋਂ ਸੀ-ਸੀ ਦੀ ਦਰਦ ਭਰੀ ਸੋਅ ਨਿਕਲੇ। ਕੁਝ ਚਿਰ ਮਗਰੋਂ ਫ਼ਕੀਰ ਹੋਰੀਂ ਅੱਖਾਂ ਮੀਟ ਗਏ। ਕਿੰਨਾ ਚਿਰ ਇਉਂ ਬੈਠੇ ਰਹੇ ਜਿੱਕੁਰ ਜੋਗੀ ਸਮਾਧੀ ਲਾਉਂਦਾ ਹੈ। ਫਿਰ ਅੱਖਾਂ ਖੋਲ੍ਹ ਕੇ ਬੋਲੇ, "ਸਰਦਾਰ ਸਾਹਿਬ, ਇਸ ਡੋਲੇ ਵਿੱਚ ਆਪਣੀ ਤੀਵੀਂ ਨਹੀਂ, ਆਪ ਦੀ ਤੀਵੀਂ ਨਹੀਂ, ਗ਼ੈਰ ਔਰਤ ਹੈ ਅਰ ਉਸ ਦੇ ਹੱਥ-ਪੈਰ ਬੱਧੇ ਹੋਏ ਹਨ। ਇਹ ਅਸਾਂ ਗ਼ੈਬ ਦੇ ਇਲਮ ਨਾਲ ਡਿੱਠਾ ਹੈ।" ਅਮੀਰ ਅਚੰਭਾ ਰਹਿ ਗਿਆ ਅਰ ਪੈਰੀਂ ਹੱਥ ਲਾ ਕੇ ਬੋਲਿਆ, "ਹੇ ਵਲੀ ਸਾਈਂ ਦੇ, ਤੂੰ ਤਾਂ ਗੁੱਝਾ ਲਾਲ ਨਿਕਲ ਆਇਓਂ।" ਪਲ ਮਗਰੋਂ ਪੌਣ ਫਰਾਟੇ ਮਾਰਵੀਂ ਵਗਣ ਲੱਗੀ। ਲਹਿਰਾਂ ਨੇ ਜੋਸ਼ ਮਾਰਿਆ। ਬੜੀ ਹੇਠ ਉੱਤੇ ਹੋਣ ਲੱਗੀ। ਬੇੜੀ ਹੇਠ ਉੱਤੇ ਹੋਣ ਲੱਗੀ। ਹੁਣ ਤਾਂ ਸਾਰੇ ਸਾਈਂ ਦੇ ਪੈਰੀਂ ਪਏ ਕਿ ਕੋਈ ਰੇਖ ਵਿੱਚ ਮੇਖ ਮਾਰੋ ਅਰ ਬੇੜੀ ਨੂੰ ਡੁੱਬਣੋਂ ਬਚਾਓ। ਸਾਈਂ ਜੀ ਬੋਲੇ, "ਦੇਖੋ, ਡੋਲੇ ਵਿੱਚ ਜੋ ਔਰਤ ਹੈ, ਉਸ ਦੇ ਬੰਦ ਖੋਲ੍ਹ ਦਿਓ। ਡੋਲੀ ਵਿੱਚੋਂ ਉਸ ਨੂੰ ਕੱਢ ਲਓ ਅਤੇ ਡੋਲੀ ਨੂੰ ਨਦੀ ਵਿੱਚ ਸੁੱਟ ਦਿਓ। ਮੇਰਾ ਟੱਟੂ ਤੇ ਆਪਣਾ ਘੋੜਾ ਛੱਡ ਕੇ ਬਾਕੀ ਸਭ ਬੋਝ ਤੇ ਚੀਜ਼ਾਂ ਵੀ ਨਦੀ ਵਿੱਚ ਸੁੱਟ ਦਿਓ। ਜਾਨ ਵੱਡੀ ਪਿਆਰੀ ਚੀਜ਼ ਹੈ।" ਇੱਕ ਪਲ ਵਿੱਚ ਹੁਕਮ ਦੀ ਤਾਮੀਲ ਤਾਮੀਲ ਗਈ। ਫ਼ਕੀਰ ਜੀ ਉਸ ਇਸਤਰੀ ਦੀ, ਜੋ ਡੋਲੀਓਂ ਨਿਕਲੀ, ਸੂਰਤ ਵੇਖ ਕੇ ਬੋਲੇ, "ਅੱਲਾਹ! ਬੰਦ ਖੋਲ੍ਹੋ, ਇਹ ਤਾਂ ਬੰਦਗੀ ਵਾਲਾ ਚਿਹਰਾ ਹੈ, ਜਲਦੀ ਕਰੋ।" ਹੁਣ ਹਵਾ ਵੀ ਹਵਾ ਵੀ ਕੁਝ ਘਟੀ ਤੇ ਭਾਰ ਵੀ ਹੌਲਾ ਹੋ ਗਿਆ। ਬੇੜੀ ਟਿਕ ਕੇ ਤੁਰ ਪਈ ਅਰ ਕੁਝ ਚਿਰ ਮਗਰੋਂ ਕੰਢੇ ਆ ਲੱਗੇ। ਕੰਢੇ 'ਤੇ ਪਹੁੰਚ ਕੇ ਇੱਕ ਖੁੱਲ੍ਹੀ ਥਾਂ ਉਤਾਰਾ ਕੀਤਾ ਗਿਆ। ਚਾਰ ਕੁਹਾਰ ਤੇ ਸਵਾਰ ਪਿੰਡ ਨੂੰ ਘੱਲੇ ਗਏ ਕਿ ਕੋਈ ਡੋਲਾ ਹੋਰ ਲਿਆਉਣ ਤੇ ਘੋੜਿਆਂ ਦਾ ਬੰਦੋਬਸਤ ਕਰਨ ਅਰ ਖਾਣ-ਪੀਣ ਦਾ ਸਾਮਾਨ ਵੀ ਲਿਆਉਣ। ਆਪ ਅਮੀਰ ਸਾਹਿਬ ਜੀ ਦਰੀ ਪਰ ਇੱਕ ਪੇਚਵਾਨ ਰੱਖ ਕੇ ਤਕੀਏ ਦਾ ਢੋਅ ਲਾ ਕੇ ਬੈਠ ਗਏ ਤੇ ਕਮਰ-ਕੱਸਾ ਖੋਲ੍ਹ ਕੇ ਅੱਗੇ ਰੱਖ ਲਿਆ। ਤੀਵੀਂ ਸਾਹਮਣੇ ਬੈਠੀ ਸ਼ੋਕ-ਸਮੁੰਦਰ ਵਿੱਚ ਡੁੱਬੀ ਹੋਈ ਸੀ ਅਰ ਇੱਕ ਪਾਸੇ ਸਾਈਂ ਜੀ ਬੈਠੇ ਫੇਰ ਗਾਉਣ ਲੱਗ ਪਏ। ਜਦ ਕੁਝ ਕੁ ਗਾਉਂ ਚੁੱਕੇ ਤਦ ਤੀਵੀਂ ਬੋਲੀ, "ਸਾਈਂ ਜੀ, ਤੁਸੀਂ ਰੱਬ ਦੇ ਤਰਸ ਵਾਲੇ ਬੰਦੇ ਦਿਸਦੇ ਹੋ, ਸਾਡਾ ਨਿਆਂ ਕਰਨਾ।" ਸਾਈਂ ਹੋਰੀਂ ਬੋਲੇ, "ਵਾਹ ਵਾਹ, ਤੂੰ ਆਪਣਾ ਸਮਾਚਾਰ ਕਹਿ।"
ਤਦ ਉਸ ਇਸਤਰੀ ਨੇ ਸਾਰਾ ਹਾਲ ਸੁਣਾਇਆ ਕਿ ਇਹੋ ਅਮੀਰ ਇੱਕ ਬਨ ਵਿੱਚ ਘਾਇਲ ਪਿਆ ਸੀ। ਮੈਂ ਇਸ ਦੀ ਮਹੀਨਾ ਦਿਨ ਮਾਵਾਂ ਤੋਂ ਵਧ ਕੇ ਸੇਵਾ ਕੀਤੀ, ਹੁਣ ਇਹ ਮੈਨੂੰ ਕੈਦ ਕਰ ਕੇ ਲੈ ਚੱਲਿਆ ਹੈ। ਅਮੀਰ ਨੇ ਉੱਤਰ ਦਿੱਤਾ ਕਿ ਮੈਂ ਉਸ ਸੇਵਾ ਦਾ ਹੱਕ ਦੇਣ ਲੱਗਾ ਹਾਂ ਕਿ ਇਸ ਨੂੰ ਆਪਣੇ ਮਾਲਕ ਦੀ ਬੇਗਮ ਬਣਾ ਕੇ ਏਡੇ ਵੱਡੇ ਮੁਰਾਤਬੇ ਚਾੜ੍ਹਨਾ ਚਾਹੁੰਦਾ ਹਾਂ। ਦੋਹਾਂ ਦੀ ਗੱਲ ਸੁਣ ਕੇ ਸਾਈਂ ਹੋਰੀਂ ਹੱਸ ਪਏ ਅਰ ਆਖਣ ਲੱਗੇ, "ਹੇ ਬੀਬੀ, ਤੂੰ ਝੂਠੀ ਹੈਂ ਤੇ ਸਰਦਾਰ ਸੱਚਾ ਹੈ।" ਜਾਂ ਇਹ ਗੱਲ ਤੀਵੀਂ ਨੇ ਸੁਣੀ ਤਾਂ ਅੱਖਾਂ ਵਿੱਚ ਲਹੂ ਭਰ ਆਇਆ। ਸਾਈਂ ਹੋਰੀਂ ਤਾਂ ਕਿਸੇ ਸੋਚ ਵਿੱਚ ਡੁੱਬ ਗਏ ਸਨ ਤੇ ਸਰਦਾਰ ਸਾਹਿਬ ਵੀ ਇੱਕ ਹੁਲਾਰਾ ਲੈ ਕੇ ਮਸਤ ਜਿਹੇ ਹੋ ਰਹੇ ਸਨ। ਉਹ ਸ਼ੇਰਨੀ ਨੇ ਉਸ ਕ੍ਰੋਧ ਦੀ ਅੱਗ ਵਿੱਚ ਭੜਕ ਕੇ ਡਾਢੀ ਫੁਰਤੀ ਨਾਲ ਉੱਠ ਕੇ ਸਰਦਾਰ ਦੇ ਕਮਰ-ਕੱਸ ਦੀ ਤਲਵਾਰ, ਜੋ ਅੱਗੇ ਪਈ ਸੀ, ਮਿਆਨ ਵਿੱਚੋਂ ਖਿੱਚ ਲਈ ਅਰ ਸੂਤ ਕੇ ਇਉਂ ਖੜੋ ਗਈ ਕਿ ਮਾਨੋ ਦੁਰਗਾ ਦੈਂਤਾਂ ਦੇ ਸੰਘਾਰ ਨੂੰ ਆ ਖੜੋਤੀ ਹੈ। ਉਹ ਹੱਕਾ-ਬੱਕਾ ਹੋ ਦੋਹਾਂ ਹੱਥਾਂ ਨੂੰ ਚਿਹਰੇ ਅੱਗੇ ਕਰ ਕੇ ਕੰਬਦਾ ਤੇ ਹੈਰਾਨੀ ਵਿੱਚ ਬਚਣ ਦਾ ਦਾਉ ਸੋਚਦਾ ਹੀ ਸੀ ਕਿ ਦੁਰਗਾ ਰੂਪੀ ਸੁੰਦਰੀ ਨੇ ਤੁਲਮੇ ਹੱਥਾਂ ਦਾ ਇੱਕ ਅਜਿਹਾ ਵਾਰ ਕੀਤਾ ਕਿ ਸਰਦਾਰ ਦੇ ਮੋਢੇ ਤੋਂ ਲੈ ਕੇ ਲੋਕ ਤੀਕ ਜਨੇਊ ਵਾਂਗ ਦੁਸਾਰ ਪਾਰ ਚੀਰ ਪੈ ਗਿਆ ਅਰ ਦੁਸ਼ਟ ਨਾਸ਼ੁਕਰੇ ਦੀ ਲੋਥ ਧਰਤੀ ਪਰ ਤੜਫਣ ਲੱਗੀ। ਸ਼ੇਰ-ਦਿਲ ਇਸਤਰੀ ਨੇ ਤਲਵਾਰ ਸਿੱਟੀ ਅਰ ਸਰਦਾਰ ਦਾ ਘੋੜਾ ਬਿਰਛ ਨਾਲੋਂ ਖੋਲ੍ਹ, ਪਲਾਕੀ ਮਾਰ ਨਦੀ ਦੇ ਉੱਪਰਲੇ ਪਾਸੇ ਨੂੰ ਵਾਂਗਾਂ ਮੋੜੀਆਂ। ਸਾਈਂ ਹੋਰੀਂ ਵੀ ਟੱਟੂ ਉੱਤੇ ਚੜ੍ਹ ਕੇ ਮਗਰੇ ਹੋਏ ਤੇ ਲੱਗੇ ਵਾਜਾਂ ਮਾਰਨ, "ਹੇ ਸੁੰਦਰੀ, ਹੇ ਸੁੰਦਰੀ, ਠਹਿਰ ਜਾ, ਮੈਂ ਤੇਰੀ ਭਾਲ ਵਿੱਚ ਹੀ ਆਇਆ ਸਾਂ, ਪਰ ਦੁੱਧ ਦਾ ਸੜਿਆ ਲੱਸੀ ਨੂੰ ਫੂਕਦਾ ਹੈ।" ਸੁੰਦਰੀ, ਬਹਾਦਰ ਸੁੰਦਰੀ, ਧਰਮੀ ਸੁੰਦਰੀ ਪਲੋ-ਪਲੀ ਵਿੱਚ ਨਜ਼ਰੋਂ ਓਹਲੇ ਹੋ ਗਈ। ਸਾਈਂ ਹੋਰਾਂ ਵੀ ਥੋੜ੍ਹੀ ਦੂਰ ਜਾ ਕੇ ਤੰਬਾ ਲਾਹਿਆ ਤਾਂ ਕਛਹਿਰਾ ਨਿਕਲਿਆ, ਚੋਗਾ ਲਾਹਿਆ ਤਾਂ ਕੁੜਤਾ, ਕਮਰਕੱਸਾ ਤੇ ਤਲਵਾਰ ਦਿਸੀ। ਗੁਥਲਾ ਖੋਲ੍ਹ ਦਸਤਾਰ ਸਜਾਈ ਤਦ ਕਾਇਆ ਹੀ ਪਲਟ ਗਈ। ਕਿੱਥੇ ਸਾਈਂ ਜੀ ਸਨ, ਕਿੱਥੇ ਬਿਜਲਾ ਸਿੰਘ ਜੀ ਬਣ ਗਏ। ਹੁਣ ਆਪ ਪੱਤਣ ਤੇ ਨਾਕੇ ਕੋਲ ਪਹੁੰਚੇ, ਜਿੱਥੋਂ ਸਾਰਾ ਖਾਲਸਾ ਪਾਰ ਹੋ ਚੁੱਕਾ ਸੀ। ਬਲਵੰਤ ਸਿੰਘ ਅਰ ਸਾਰੇ ਸਿੱਖ, ਜੋ ਸੁੰਦਰੀ ਦੀ ਭਾਲ ਦਸ ਕੋਹ ਤੋਂ ਦਸ ਕੋਹ ਤੱਕ ਕਰ ਆਏ ਸਨ, ਨਿਰਾਸ ਮੁੜ ਆਏ ਸਨ। ਬਿਜਲਾ ਸਿੰਘ ਨੇ ਸੁੰਦਰੀ ਦਾ ਸਾਰਾ ਹਾਲ ਦੱਸਿਆ। ਉਸੇ ਵੇਲੇ ਬਲਵੰਤ ਸਿੰਘ ਤੇ ਦਸ ਕੁ ਹੋਰ ਸਿੰਘ ਭਾਲ ਕਰਨ ਉਸ ਰੁੱਖ ਉਸ ਰੁੱਖ ਨੂੰ ਗਏ ਜਿੱਧਰ ਬਿਜਲਾ ਸਿੰਘ ਨੇ ਪਤਾ ਦਿੱਤਾ ਸੀ ਕਿ ਸੁੰਦਰੀ ਗਈ ਹੈ, ਤੇ ਬਾਕੀ ਫੌਜ ਨਦੀ ਦੇ ਦੀ ਉੱਤਰ ਪਿੱਛੋਂ ਦੀ ਰੁੱਖ ਨੂੰ ਤੁਰ ਪਈ। ਰੱਬ ਰਾਖਾ।